ਇੱਕ ਸਮਾਂ ਸੀ ਜਦ ਗੁਰੂ ਨਾਨਕ ਦੇਵ ਜੀ ਦੇ ਸਿੱਖਾਂ ਦੇ ਜੀਵਨ ਤੋਂ ਹੀ ਲੋਕ ਉਪਦੇਸ਼ ਲੈ ਲੈਂਦੇ ਸਨ। ਉਹਨਾਂ ਦੀ ਜ਼ਿੰਦਗੀ ਆਪੇ ਵਿੱਚ ਇੱਕ ਪ੍ਰਚਾਰ ਸੀ। ਇਮਾਨਦਾਰੀ, ਸੰਤੋਖ ਤੇ ਭਰੋਸੇ ਦੀ ਜੀਵੰਤ ਮੂਰਤ ਉਹਨਾਂ ਵਿੱਚੋਂ ਇੱਕ ਸੀ ਭਾਈ ਸ਼ੀਹਾਂ ਜੀ। ਭਾਈ ਸ਼ੀਹਾਂ ਜੀ ਬਹੁਤ ਗਰੀਬ ਸਨ। ਹਰ ਰੋਜ਼ ਮਿਹਨਤ ਕਰਦੇ, ਦਿਹਾੜੀ ਲਾਉਂਦੇ ਤੇ ਜੋ ਕੁਝ ਮਿਲਦਾ ਉਸ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ। ਪਰ ਜਿਵੇਂ ਮਿਹਨਤ ਵੱਧਦੀ ਜਾ ਰਹੀ ਸੀ, ਤਿਵੇਂ ਮਹਿੰਗਾਈ ਵੀ ਚੜ੍ਹਦੀ ਜਾ ਰਹੀ ਸੀ। ਉਸ ਦਿਨ ਵੀ ਜਦ ਉਹ ਆਪਣੀ ਦਿਹਾੜੀ ਲਾ ਕੇ ਘਰ ਵੱਲ ਤੁਰੇ, ਉਹਨਾਂ ਦੇ ਹੱਥ ਵਿੱਚ ਕੁਝ ਮੁੱਠੀ ਭਰ ਪੈਸੇ ਸਨ, ਜਿਨ੍ਹਾਂ ਨਾਲ ਰੋਜ਼ਾਨਾ ਦਾ ਰਾਸ਼ਨ ਆਉਣਾ ਸੀ। ਉਹ ਤੁਰ ਪਏ ਮੁਹੱਲੇ ਦੀ ਦੁਕਾਨ ਵੱਲ, ਉਹੀ ਦੁਕਾਨ ਜਿੱਥੇ ਕਈ ਵਾਰ ਜਾਣਾ ਪੈਂਦਾ ਸੀ, ਜਿੱਥੇ ਦੁਕਾਨਦਾਰ ਵੀ ਉਹਨਾਂ ਦੀ ਹਾਲਤ ਜਾਣਦਾ ਸੀ। ਭਾਈ ਸ਼ੀਹਾਂ ਨੇ ਆਟਾ, ਦਾਲ ਤੇ ਕੁਝ ਹੋਰ ਚੀਜ਼ਾਂ ਮੰਗੀਆਂ। ਪੈਸੇ ਗਿਣੇ, ਪਰ ਉਹ ਕਾਫੀ ਨਹੀਂ ਸਨ। ਆਟੇ ਦਾ ਇੱਕ ਬੁੱਕ ਘੱਟ ਹੋ ਗਿਆ। ਦੁਕਾਨਦਾਰ ਨੇ ਉਹਨਾਂ ਦੇ ਚਿਹਰੇ ਵੱਲ ਵੇਖਿਆ, ਸਾਫ਼ ਸੁਥਰਾ, ਸੱਚਾ ਤੇ ਇਮਾਨਦਾਰ ਚਿਹਰਾ। ਤਰਸ ਆ ਗਿਆ। ਉਸਨੇ ਸੋਚਿਆ, ਵਿਚਾਰਾ ਹਰ ਰੋਜ਼ ਮਿਹਨਤ ਕਰਦਾ ਹੈ, ਕੁਝ ਵੱਧ ਪਾ ਦੇਵਾਂ। ਤੇ ਉਸਨੇ ਇੱਕ ਬੁੱਕ ਭਰ ਕੇ ਆਟੇ ਦੀ ਹੋਰ ਪਾ ਦਿੱਤੀ। ਭਾਈ ਸ਼ੀਹਾਂ ਨੇ ਵੇਖਿਆ, ਹੌਲੀ ਜਿਹੀ ਮੁਸਕਰਾਏ ਅਤੇ ਕਿਹਾ, ਭਾਈ, ਇਹ ਕੀ ਕਰਦਾ ਏਂ? ਜਿੰਨਾ ਆਟਾ ਮੇਰੇ ਪੈਸਿਆਂ ਨਾਲ ਆਉਂਦਾ ਸੀ, ਓਨਾ ਹੀ ਪਾ। ਜੇ ਅੱਜ ਮੁਫਤ ਦਾ ਖਾਣਾ ਖਾ ਲਿਆ ਤਾਂ ਕੱਲ੍ਹ ਮੇਰਾ ਮਨ ਵੀ ਫਰੀ ਦੀ ਆਦਤ ਪਾ ਲਵੇਗਾ, ਫਿਰ ਮੈਂ ਕਿਸ ਕਿਸ ਕੋਲੋਂ ਮੰਗਦਾ ਫਿਰਾਂਗਾ। ਦੁਕਾਨਦਾਰ ਨੇ ਸ਼ਰਮਿੰਦਾ ਹੋ ਕੇ ਵਾਧੂ ਆਟਾ ਕੱਢ ਲਿਆ। ਭਾਈ ਸ਼ੀਹਾਂ ਨੇ ਸਮਾਨ ਚੁੱਕਿਆ ਤੇ ਧੰਨਵਾਦ ਕਰਕੇ ਘਰ ਵੱਲ ਤੁਰ ਪਏ। ਘਰ ਪਹੁੰਚੇ ਤਾਂ ਬੱਚੀ ਦੁੱਧ ਲਈ ਰੋ ਰਹੀ ਸੀ, ਪਤਨੀ ਚੁੱਲ੍ਹਾ ਬਾਲ ਰਹੀ ਸੀ। ਉਹਨਾਂ ਨੇ ਰਾਸ਼ਨ ਰੱਖਿਆ ਤੇ ਦੋਹਾਂ ਨੇ ਮਿਲ ਕੇ ਧੀਰਜ ਨਾਲ ਖਾਣਾ ਤਿਆਰ ਕਰਨਾ ਸ਼ੁਰੂ ਕੀਤਾ। ਉਧਰ ਦੁਕਾਨਦਾਰ ਦੇ ਮਨ ਵਿੱਚ ਇੱਕ ਵਿਚਾਰ ਉੱਠਿਆ, ਜਰਾ ਵੇਖਾਂ ਤਾਂ ਸਹੀ, ਐਨਾ ਘੱਟ ਆਟਾ ਲੈ ਕੇ ਇਹ ਗਰੀਬ ਪਰਿਵਾਰ ਕਿਵੇਂ ਗੁਜ਼ਾਰਾ ਕਰਦਾ ਹੈ। ਉਹ ਹੌਲੀ-ਹੌਲੀ ਪੈਰਾਂ ਨਾਲ ਤੁਰਦਾ ਉਹਨਾਂ ਦੇ ਝੌਂਪੜੀ ਪਾਸ ਜਾ ਪਹੁੰਚਿਆ। ਹਨੇਰੇ ਵਿੱਚ ਝਾੜੀ ਪਿੱਛੇ ਖਲੋ ਗਿਆ। ਅੰਦਰ ਦਾ ਦ੍ਰਿਸ਼ ਵੇਖਿਆ ਤਾਂ ਹੈਰਾਨ ਰਹਿ ਗਿਆ। ਇੱਕ ਫਕੀਰ ਚਿੱਟੇ ਕੱਪੜੇ ਪਾਏ, ਚਿਹਰੇ ਤੇ ਨੂਰ, ਝੌਂਪੜੀ ਦੇ ਦਰਵਾਜ਼ੇ ਤੇ ਖੜਾ ਸੀ। ਉਹ ਆਵਾਜ਼ ਮਾਰਦਾ ਹੈ, ਗੁਰੂ ਨਾਨਕ ਦੇ ਸਿੱਖ ਭਾਈ ਸ਼ੀਂਹੇ ਦਾ ਘਰ ਇਹੋ ਹੈ। ਭਾਈ ਸ਼ੀਹਾਂ ਤੁਰ ਕੇ ਬਾਹਰ ਆਏ, ਹੱਥ ਜੋੜੇ ਤੇ ਕਹਿੰਦੇ ਹਨ, ਹਾਂਜੀ ਆਵੋ ਜੀ, ਜੀ ਆਇਆਂ ਨੂੰ, ਮੇਰੇ ਘਰ ਆਉਣ ਨਾਲ ਮੇਰਾ ਜੀਵਨ ਧੰਨ ਹੋ ਗਿਆ। ਫਕੀਰ ਨੇ ਕਿਹਾ, ਮੈਨੂੰ ਭਰੋਸਾ ਸੀ ਕਿ ਹੋਰ ਕਿਤੇ ਮਿਲੇ ਨਾ ਮਿਲੇ।